ਨੈੱਟ 'ਤੇ ਲੋਕੀ ਤੁਹਾਨੂੰ ਅੱਧੀ ਵੀਡੀਓਜ਼ ਦਿਖਾਈ ਜਾਂਦੇ ਨੇ Sanjay Dutt ਅਤੇ ਕੁਲਵਿੰਦਰ ਬਿੱਲੇ ਦੀ ਗੱਲਬਾਤ ਵਾਲੀ। ਪੂਰੀ ਵੀਡੀਓ ਆਪਾਂ ਲੈ ਕੇ ਆਏ ਹਾਂ ਦੋਸਤੋ, Sanjay Dutt ਹੋਰ ਕੀ ਕੀ ਕਹਿੰਦਾ ਆ ਗਾਲ ਤੋਂ ਇਲਾਵਾ ਕੁਲਵਿੰਦਰ ਬਿੱਲੇ ਨੂੰ। ਤੁਸੀਂ ਸਾਰਿਆਂ ਨੇ ਬਸ ਇੰਨੀ ਕਲਿੱਪ ਦੇਖੀ ਹੋਵੇਗੀ।
ਸ਼ਗਨ ਤੇ ਬੈਠਾ ਜੀ, ਤੁਸੀਂ ਬੋਲੋ ਜੀ ਆਪਣੇ ਵੱਲੋਂ ਪਲੀਜ਼।
ਭਾਜੀ, ਗਾਲਾਂ ਕੱਢੋ ਚਾਰ ਇਹਨੂੰ।
ਫਿਰ ਇਸ ਤੋਂ ਬਾਅਦ Sanjay Dutt ਜਿਹੜੀ ਗੱਲ ਆਖਦਾ ਆ, ਉਸ ਨੂੰ ਸੁਣ ਕੇ Kulwinder Billa ਵੀ ਕੱਚਾ ਜਿਹਾ ਹੋ ਜਾਂਦਾ ਆ, ਕਿਉਂਕਿ ਫੋਨ ਲਾਇਆ ਹੁੰਦਾ ਆ ਮਾਈਕ ਦੇ ਨਾਲ। Sanjay Dutt ਨੂੰ ਇਹ ਗੱਲ ਪਤਾ ਨਹੀਂ ਹੁੰਦੀ ਵੀ ਉੱਥੇ ਡੀਜੇ ਦੇ ਉੱਤੇ ਪੂਰੇ ਸਪੀਕਰਾਂ 'ਚ ਪੂਰੇ ਪੈਲਸ ਦੇ ਵਿੱਚ ਆਵਾਜ਼ ਜਾ ਰਹੀ ਆ। Sanjay Dutt ਨੇ ਸੋਚਿਆ ਹੋਣਾ ਵੀ ਐਵੇਂ ਹੀ ਮਹਿਫਲ ਦੇ ਵਿੱਚ ਬੈਠੇ ਆ ਮੁੰਡੇ ਕੁੰਡੇ, ਵੀ ਆਪਾਂ ਚਲੋ ਕੋਈ ਨਹੀਂ ਗੱਲ ਕਰ ਲਈਏ। ਫਿਰ ਦੇਖੋ Sanjay Dutt ਕੀ ਕਹਿੰਦਾ ਆ।
ਓਏ।
ਇੱਧਰ ਤਾਂ ਕਲੋਲ ਹੀ ਹੋ ਗਈ। Sanjay Dutt ਨੂੰ ਕਿਹੜਾ ਪਤਾ ਸੀ ਵੀ ਇੱਥੇ ਸਾਰੇ ਫੈਮਿਲੀ ਵਾਲੇ ਬੈਠੇ ਨੇ। ਉਹਨੂੰ ਲੱਗਿਆ ਵੀ ਐਵੇਂ ਹੀ ਸਿੰਗਰ ਹੋ ਗਿਆ Kulwinder Billa ਅਤੇ ਹੋਰ ਜਿਹੜਾ ਯਾਰ ਦੋਸਤ ਆ ਜਿਹੜਾ Sanjay Dutt ਦਾ, ਜਿਹਦੇ ਵਿਆਹ 'ਤੇ Kulwinder Billa ਪਰਫੋਰਮ ਕਰ ਰਿਹਾ ਸੀ ਹੈਪੀ, ਵੀ ਉਹ ਬੈਠੇ ਆ। ਫਿਰ Kulwinder Billa ਵੀ ਵਿਚਾਰਾ ਕੱਚਾ ਜਿਹਾ ਹੋ ਗਿਆ, ਸਟੇਜ ਦੇ ਉੱਤੇ ਖਲੋਤਾ, ਕਹਿੰਦਾ ਕੋਈ ਨਹੀਂ, ਉਹਨੂੰ ਨਹੀਂ ਪਤਾ ਵੀ ਸਾਰੇ ਬੈਠੇ ਆ, ਵੀ ਪੂਰੇ ਪੈਲਸ ਵਾਲੇ ਸੁਣ ਰਹੇ ਆ। ਫਿਰ ਗੱਲ ਨੂੰ ਠੰਡਾ ਜਿਹਾ ਪਾਉਂਦਾ, ਕਹਿੰਦਾ ਵੀ ਗਾਲਾਂ ਘਿਓ ਦੀਆਂ ਨਾਲਾਂ। ਬਹੁਤ ਹੀ ਵਧੀਆ ਵੀਡੀਓ ਹੈ ਦੋਸਤੋ, ਕੋਈ ਨਹੀਂ ਚੱਲਦਾ ਰਹਿੰਦਾ ਇੱਦਾਂ, ਪਰ ਬਹੁਤ ਹੀ ਵਧੀਆ ਲੱਗੀ ਹੈ ਵੀਡੀਓ, ਕਲੋਲਾਂ ਹੀ ਹੋ ਗਈਆਂ।